ਪੰਜਾਬ ਦੇ ਵਿੱਚ ਨਿਤ ਆਏ ਦਿਨ ਹਮਲੇ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਨੇ, ਤਾਂ ਪੰਜਾਬ ਦੇ ਵਿੱਚ ਮਾਹੌਲ ਜਿਹੜਾ ਲਗਾਤਾਰ ਕਾਫੀ ਖਰਾਬ ਹੁੰਦਾ ਜਾ ਰਿਹਾ। ਤਾਂ ਇਸੇ ਤਰ੍ਹਾਂ ਦੀ ਇੱਕ ਘਟਨਾ ਬਟਾਲਾ ਦੇ ਨੇੜਲੇ ਪਿੰਡ ਦਾਲਮ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਇੱਕ ਜਿੰਮ ਮਾਲਕ ਤੇ ਪੋਲਟਰੀ ਫਾਰਮ ਦੇ ਮਾਲਕ ਤੇ ਜਾਨਲੇਵਾ ਹਮਲਾ ਕੀਤਾ ਗਿਆ। ਤਾਂ ਦੋ ਮੋਟਰਸਾਈਕਲ ਸਵਾਰ ਨੌਜਵਾਨ ਆਉਂਦੇ ਨੇ ਤਾਂ ਜਿੰਮ ਮਾਲਕ ਤੇ ਹਮਲਾ ਕਰ ਦਿੰਦੇ ਨੇ। ਤਾਂ ਮੌਕੇ ਤੇ ਪੁਲਿਸ ਪਹੁੰਚਦੀ ਹੈ, ਇਸ ਪੂਰੇ ਮਾਮਲੇ ਦੀ ਜਾਂਚ ਕਰਦੀ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜਿੰਮ ਮਾਲਕ ਨੇ ਦੱਸਿਆ ਕਿ ਉਹਨਾਂ ਦੀ ਇੱਕ ਲੜਕਿਆਂ ਦੇ ਵੱਲੋਂ ਜਿੰਮ ਫੀਸ ਜਿਹੜੀ ਹੈ ਮੰਗੀ ਗਈ ਸੀ, ਪਰ ਜਿੰਮ ਫੀਸ ਮੰਗਣੀ ਉਸ ਨੂੰ ਮਹਿੰਗੀ ਪੈ ਗਈ ਹੈ, ਕਿਉਂਕਿ ਲੜਕਿਆਂ ਨੇ ਫੀਸ ਦੇਣ ਤੋਂ ਮਨਾ ਕੀਤਾ, ਜਿਸ ਕਰਕੇ ਝਗੜਾ ਹੋਇਆ ਸੀ। ਤਾਂ ਝਗੜੇ ਦੇ ਵਿੱਚ ਬਾਅਦ ਦੇ ਵਿੱਚ ਉਹਨਾਂ ਤੇ ਪਰਚਾ ਵੀ ਦਰਜ ਹੋਇਆ। ਤਾਂ ਪਰਚਾ ਦਰਜ ਹੋਣ ਤੋਂ ਬਾਅਦ ਹੁਣ ਉਹ ਜਿਹੜੇ ਦੋਨੋਂ ਲੜਕੇ ਨੇ ਉਹ ਪਰਚਾ ਵਾਪਸ ਲੈਣ ਤੇ ਦਬਾਅ ਪਾ ਰਹੇ ਨੇ, ਤਾਂ ਲਗਾਤਾਰ ਜਿੰਮ ਮਾਲਕ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਤਾਂ ਪੁਲਿਸ ਨਾਲ ਜਦੋਂ ਗੱਲਬਾਤ ਕੀਤੀ ਗਈ ਹੈ ਤਾਂ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਹਨਾਂ ਦੀ ਪੁਰਾਣੀ ਰੰਜਿਸ਼ ਕਰਕੇ ਇਹ ਮਾਮਲਾ ਜਿਹੜਾ ਹੋਇਆ, ਤਾਂ ਹੁਣ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਤਾਂ ਪੀੜਤ ਜਿੰਮ ਮਾਲਕ ਨੇ ਕੀ ਕੁਝ ਕਿਹਾ ਹੈ, ਜ਼ਰਾ ਤੁਸੀਂ ਵੀ ਸੁਣੋ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਕੀ ਕਰਦੇ?
ਜੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ ਤੇ ਜਿਮ ਹੈ ਮੇਰਾ। ਜਿਹੜੀ ਇਹ ਵਾਰਦਾਤ ਹੋਈ ਆ, ਇੱਕ ਜਿਮ ਦੀ ਫੀਸ ਲੈਣ ਤੋਂ ਹੀ ਸ਼ੁਰੂ ਹੋਇਆ ਕੰਮ। ਉਸ ਤੋਂ ਬਾਅਦ ਜਦੋਂ ਅਸੀਂ ਇਹਨਾਂ ਨੇ ਸਾਡੇ ਭੰਨ ਤੋੜ ਕੀਤੀ ਹੈ ਇੱਥੇ ਆ ਕੇ, ਪਹਿਲਾਂ ਇਹਨਾਂ ਨੂੰ ਧਮਕੀਆਂ ਦਿੱਤੀਆਂ, ਫਿਰ ਭੰਨ ਤੋੜ ਕਰਤੀ। ਅਸੀਂ ਇਹਨਾਂ ਨੂੰ ਕਿਹਾ ਵੀ ਤੁਸੀਂ ਕਿਉਂ ਕੀਤਾ ਇਦਾਂ? ਇਹਨਾਂ ਨੇ ਕਿਹਾ ਤੈਨੂੰ ਛੱਡਣਾ ਨਹੀਂ ਆ। ਫਿਰ ਇਹਨਾਂ ਨੇ ਮੇਰੇ ਤੇ ਦੋ ਅਟੈਕ ਕਰਤੇ ਆ। ਹੁਣ ਕਹਿੰਦੇ ਵੀ ਪਰਚਾ ਵਾਪਸ ਕਰੋ, ਨਹੀਂ ਤਾਂ ਤੈਨੂੰ ਜਾਨ ਤੋਂ ਮਾਰ ਦੇਣਾ। ਮੇਰੀ ਰੈਕੀ ਹੁੰਦੀ ਪਈ ਆ, 10-15 ਦਿਨ ਹੋ ਗਏ ਆ।
ਕੌਣ ਨੇ ਲੋਕ, ਪਿੰਡ ਦੇ ਨੇ?
ਇਹ ਜੀ ਸਾਡੇ ਨਾਲ ਦੇ ਪਿੰਡ ਦੇ ਆ, ਨੰਗਲ ਦੇ, ਦਾਲਮ ਦੇ ਮੁੰਡੇ ਆ। ਹਾਂਜੀ।
ਇਹ ਕ੍ਰਿਮੀਨਲ ਨੇ ਪਹਿਲਾਂ ਹੀ ਜਾਂ ਇਦਾਂ?
ਹਾਂਜੀ, ਪਹਿਲਾਂ ਰਿਕਾਰਡ ਸਾਰਾ ਪਿਛੋਕੜ ਇਹਨਾਂ ਦਾ ਕ੍ਰਿਮੀਨਲ ਹੀ ਆ।
ਹੁਣ ਪੁਲਿਸ ਨੂੰ ਮਾਮਲਾ ਦਰਜ ਕਰ?
ਹਾਂਜੀ, ਪੁਲਿਸ ਸਾਥ ਦੇ ਰਹੀ ਪੂਰਾ।
ਤੁਸੀਂ ਇੱਥੇ ਕੀ ਕਰਨਾ ਹੈ ਅੱਡੇ ਤੇ ਜਦੋਂ?
ਜੀ, ਮੈਂ ਸਾਹਮਣੇ ਦੁਕਾਨ ਤੇ ਆਇਆ ਸੀ, ਮੇਰਾ ਪੋਲਟਰੀ ਫਾਰਮ ਦਾ ਕੰਮ ਹੈ, ਮੈਂ ਤੁਹਾਨੂੰ ਦੱਸਿਆ। ਮੈਂ ਇਹਨਾਂ ਦੇ ਨਾਲ ਸਾਡੇ ਕੋਲ ਜਿੱਦਾਂ ਵੀਕ ਬਰਡ ਰਹਿ ਜਾਂਦੇ, ਉਹਨਾਂ ਦੇ ਬਾਰੇ ਪੁੱਛਣ ਆਇਆ ਸੀਗਾ ਵੀ ਇਹਦਾ ਕੀ ਕੀਤਾ ਜਾਵੇ। ਉਹ ਚੀਜ਼ ਬਾਰੇ ਪਤਾ ਕਰਨ ਆਇਆ ਸੀ ਤੇ ਮੇਰੇ ਜਸਟ 15 ਮਿੰਟ ਹੋਏ ਮੈਨੂੰ ਇੱਥੇ ਆਇਆ ਨੂੰ, ਉਸੇ ਟਾਈਮ ਬੰਦਿਆਂ ਨੇ ਮੇਰੇ ਤੇ ਹਮਲਾ ਕਰਤਾ।
ਕਿੰਨੇ ਰਾਉਂਡ ਫਾਇਰ?
ਮੇਰੇ ਤੇ ਇੱਕ ਰਾਉਂਡ ਫਾਇਰ ਹੋਇਆ।
ਕੀ ਨਾਮ ਹੈ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਅਮਰਜੀਤ ਜੀ, ਕੀ ਹੋਇਆ ਕੀ?
ਹੋਇਆ ਸਰ, ਆਪਾਂ ਤੇ ਆਪਣੇ ਧਿਆਨ ਤੇ ਕੰਮ ਲੱਗੇ ਹਾਂ ਤੇ ਸਾਨੂੰ ਮਤਲਬ ਆਵਾਜ਼ ਆਈ ਹੈ ਵੀ ਜਿੱਦਾਂ ਕੋਈ ਟਾਇਰ ਫਟਣ ਦੀ ਜਾਂ ਇਦਾਂ ਆਵਾਜ਼ ਆਈ ਸੀ, ਤੇ ਉਹ ਤੁਹਾਨੂੰ ਬਾਅਦ ਚ ਪਤਾ ਲੱਗਾ ਵੀ ਗੋਲੀ ਚੱਲੀ ਹੈ।
ਕਿੰਨੇ ਰਾਉਂਡ ਫਾਇਰ ਹੋਏ?
ਇੱਕ ਹੀ ਹੋਇਆ ਸਰ, ਇੱਕ ਹੀ ਹੋਇਆ।
ਕਿੱਥੇ ਲੱਗਾ?
ਇਹ ਸਾਡੇ ਯਾਰ ਕੈਂਡੀ ਤੇ ਲੱਗਾ ਜੀ।
ਤੇ ਤੁਸੀਂ ਕਿੱਥੇ ਗਏ?
ਉਦੋਂ ਸਰ ਅਸੀਂ ਆਪਣੇ ਧਿਆਨ ਆਪਣਾ ਕੰਮ ਕਰਨੇ, ਆਪਣਾ ਜਿਹੜਾ ਆਪਣਾ ਹਿਸਾਬ ਕਿਤਾਬ ਹੁੰਦਾ ਉਹ ਕਰ ਰਹੇ ਸੀ ਤੇ ਸਾਨੂੰ ਮਤਲਬ ਬਾਹਰ ਤੋਂ ਪਤਾ ਨਹੀਂ ਜੀ।
ਕਿੰਨੇ ਲੋਕ ਸੀ ਜਿਨ੍ਹਾਂ ਨੇ ਫਾਇਰ
ਇਹ ਸਾਰਾ ਅਸੀਂ ਨਹੀਂ ਦੇਖਿਆ ਜੀ, ਸਾਨੂੰ ਪਤਾ ਨਹੀਂ ਲੱਗਾ ਕਿਉਂਕਿ ਅਸੀਂ ਆਪਣੇ ਧਿਆਨ ਆਪਣਾ ਸੇਲ ਡੇ ਕਰਨ ਆਪਣਾ ਕੰਮ ਕਰ ਰਹੇ ਸੀ। ਹਾਂਜੀ।
ਉਦੋਂ ਕਿੰਨਾ ਕੁ ਰਸ਼ ਜਾਂ ਕਿੰਨੀ ਕੁ ਭੀੜ ਸੀ?
ਉਦੋਂ ਕਾਫੀ ਲੋਕ ਸੀ ਇੱਥੇ ਆਏ ਜੀ। ਹਾਂਜੀ।
ਤੇ ਲੱਗਦਾ ਕਿ ਕਿਸੇ ਦੇ ਲੱਗ ਵੀ ਸਕਦੀ ਹੈ?
ਹਾਂਜੀ ਸਰ, ਜੇ ਤਾਂ ਕੋਈ ਹੁੰਦਾ ਤਾਂ ਫਿਰ ਲੱਗ ਤਾਂ ਸਕਦੀ ਸਰ।
ਇਹ ਗੁਰਪ੍ਰੀਤ ਸਿੰਘ ਦੇ ਰਾਤੀ ਇੱਥੇ ਉਹਨੇ ਸਾਨੂੰ ਸਟੇਟਮੈਂਟ ਦਿੱਤੀ ਆ ਵੀ ਮੈਂ ਇੱਥੇ ਠੇਕੇ ਦੇ ਸਾਹਮਣੇ ਖੜਾ ਸੀਗਾ ਤੇ ਦੋ ਆਪਣੇ ਮੋਟਰਸਾਈਕਲ ਸਵਾਰ, ਇੱਕ ਸਰਬਜੀਤ ਸੱਬਾ ਤੇ ਇੱਕ ਕੋਈ ਕੀਰਤ ਦਾ ਮੁੰਡਾ, ਇਹ ਦੋਵੇਂ ਆਏ ਆ ਮੋਟਰਸਾਈਕਲ ਤੇ ਤੇ ਉਹਨਾਂ ਨੇ ਆਪਣੇ ਪਿਸਟਲ ਨਾਲ ਫਾਇਰ ਕਰ ਦਿੱਤਾ। ਇਹਦੀ ਸਟੇਟਮੈਂਟ ਤੇ ਇਹਨਾਂ ਦੱਸਣ ਮੁਤਾਬਕ ਮਤਲਬ ਵੀ ਇਹ ਇਹਨਾਂ ਦੀ ਜਿਹੜੀ ਮਾਤਾ ਵਾ ਸਰਬਜੀਤ ਦੀ, ਉਹ ਵੀ ਮਤਲਬ ਵੀ ਆਪਣਾ ਚਲੋ ਇਹਨਾਂ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ, ਪ੍ਰੈਸ਼ਰ ਪਾਉਂਦੇ ਸੀ ਵੀ ਸਾਡਾ ਉਹ ਮੁਕੱਦਮਾ ਜਿਹੜਾ ਵਾਪਸ ਲੈ ਲਓ। ਉਹ ਇਹ ਪ੍ਰੈਸ਼ਰ ਦੇ ਵਿੱਚ ਹੀ ਮਤਲਬ ਵੀ ਉਹਨਾਂ ਨੇ ਜਿਹੜਾ ਸਾਰਾ ਜਿਹੜੀ ਵਾਰਦਾਤ ਕੀਤੀ ਆ। ਫਾਇਰ ਇਹਨਾਂ ਦੇ ਦੱਸਣ ਦਾ ਇੱਕ ਹੀ ਰਾਉਂਡ ਫਾਇਰ ਹੋਇਆ ਤੇ ਅਸੀਂ ਇਹਦੇ ਤੇ ਸਟੇਟਮੈਂਟ ਤੇ ਮੁਕੱਦਮਾ ਦਰਜ ਜਿਹੜਾ ਕਰ ਦਿੱਤਾ ਵਾ ਤੇ ਅਗਾਂਹ ਤਫਤੀਸ਼ ਜਿਹੜੀ ਸਾਡੀ ਉਹ ਚੱਲ।